ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਸ਼ਹਿਰ ਮੋਗਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ ਆ ਜੀ। ਦੋ ਤਾਂ ਬਿਲਕੁਲ ਤਾਜ਼ੇ ਸੂਏ ਸਵਾਏ ਆ ਤੇ ਇੱਕ ਤੋਕੜ ਗੱਭਣ ਚੈੱਕ ਪਾਸ ਆ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਨਾ ਆ, ਤਸੱਲੀ ਵਰਕ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਗਦੀਪ ਸਿੰਘ ਹੈ ਜੀ, ਪਿੰਡ ਗੋਦੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ 9951922315 ਜੀ, 83609 15507 ਜੀ।
ਮੋਬਾਈਲ ਨੰਬਰ ਜੀ? ਠੀਕ ਹੈ ਵੀਰੇ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਸੂਆ ਦੂਜਾ ਸੂਈ ਆ, 6 ਦੰਦ ਮੂੰਹ ਆ।
ਕਦੋਂ ਸੂਈ ਹੈ ਜੀ?
ਇਹਨੂੰ ਤੀਜਾ ਦਿਨ ਹੋ ਗਿਆ ਵੀਰੇ ਅੱਜ ਸੂਈ ਨੂੰ।
ਬੱਚਾ ਕੀ ਹੈ ਜੀ?
ਬੱਚਾ ਵੱਛਾ ਵਾ ਮਗਰ।
ਜੇਰ ਦੀ ਡਨ ਹੈ ਜੀ?
ਹਾਂ, ਜੇਰ ਜੂਰ ਵਾਲੇ ਆਪਣੇ ਉੱਤੇ ਆ।
ਹੁਣ ਬੌਲਾ ਕੇ ਦੁੱਧ ਆ ਜੀ?
ਵੀਰੇ ਬੌਲਾ ਮੰਨਣਾ ਬੌਲਾ ਮੰਨ ਲੈ, ਦੁੱਧ ਮੰਨਣਾ ਦੁੱਧ ਮੰਨ ਲੈ। ਹੈ 18 ਕਿਲੋ, ਆਪਾਂ 16 ਕਿਲੋ ਕਹਿ ਕੇ ਦਵਾਂਗੇ।
16 ਕਿਲੋ ਜੋਕ ਕੇ ਦੇ ਦਾਂਗੇ।
ਹਾਂ, ਜੋਖ ਕੇ ਦਵਾਂਗੇ।
ਥਣਾ ਦੀ ਡਨ ਹੈ ਜੀ?
ਹਾਂ, ਥਣਾ ਵਾਲੇ ਓਕੇ।
ਤੋੜ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਦੂਜਾ ਸੂਈ ਆ, ਅੱਜ ਤੀਜਾ ਦਿਨ ਆ ਸੂਈ ਨੂੰ ਜੀ। ਬੱਚਾ ਮਗਰ ਬੱਛਾ, 18 ਕਿਲੋ ਬਾਈ ਕਹਿੰਦਾ ਗਾਰੰਟੀ ਵਾਲਾ ਤਿਆਰ ਆ।
ਬੱਚਾ।
ਤੁਸੀਂ 16 ਹੀ ਮੰਨ ਕੇ ਆਇਓ, ਕਿਉਂਕਿ ਇੱਥੇ ਆਏ ਸੱਜਣ ਦਾ ਵੱਧ ਨਿਕਲੇ ਫੇਰ ਫਾਇਦਾ ਹੁੰਦਾ ਜੀ। ਬਾਕੀ ਸੋਹਣਾ ਥਣ ਆ, ਥਣ ਕੱਲਾ ਕੱਲਾ ਨਿਖੜਮਾ, ਮੂੰਹ ਤੋਂ ਛੇ ਦੰਦ ਆ ਜੀ, ਕਹਿਣ ਦੀ ਗੱਲ ਨਹੀਂ, ਰੀਜਨਲ ਦੂਜਾ ਸੂਆ।
6 ਦੰਦ ਦਾ ਮੂੰਹ ਆ ਜੀ।
ਬਾਕੀ ਥਣ ਚੈੱਕ ਕਰ ਸਕਦੇ ਹੋ, ਮੁੱਠੀ ਵਾਲਾ, ਹੱਥੀ ਚਵਾਈ ਵਾਲਾ, ਫਿਕਸ ਆਰਡਰ ਆ, ਕ੍ਰੋਸ ਅੰਗ ਆ। ਦੁੱਧ ਕਰਮ ਵਾਲੀ ਦਾ ਹੋਊਗਾ ਸੰਘਣਾ, ਫੈਟ ਆਊ ਚੰਗੀ।
ਜਮਾਂ ਚਿੱਟਾ ਦੁੱਧ ਆ ਵੀਰੇ।
ਬਾਕੀ ਠੰਡੀ ਸੀਲ ਪੂਰੀ ਆ, ਫੇਸ ਕੁਆਲਿਟੀ ਸੋਹਣੀ ਆ ਜੀ, ਕੱਦ ਵਜਨ ਦੀ ਵੀ ਕਰਮ ਵਾਲੀ ਚੰਗੀ ਆ।
ਜਿਵੇਂ ਮਰਜ਼ੀ ਦਾ।
ਥਣ ਤੁਹਾਨੂੰ ਇੱਧਰਲੇ ਪਾਸੇ ਤੋਂ ਵੀ ਦਿਖਾ ਦਿੰਨੇ ਆ। ਬਾਈ ਕਹਿੰਦਾ 18 ਕਿਲੋ ਨੈਟ ਤਿਆਰ ਆ ਜੀ। ਆਪਦੀ 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਵੀਰ ਮਿਲਕਿੰਗ ਕਰ ਸਕਦਾ। ਤੁਸੀਂ 16 ਹੀ ਮੰਨ ਕੇ ਆਇਓ। ਠੰਡੀ ਸੀਲ ਦੀ ਵੀ ਗਾਰੰਟੀ ਆ, ਜੇਰ ਦੀ ਵੀ ਗਾਰੰਟੀ ਆ ਜੀ। ਤੇ ਡਿਮਾਂਡ ਇਹਦੀ ਵੀਰੇ ਜਮਾ ਲੈਣ ਦੇਣ ਜੀ ਵਾਲੀ ਜਿਹੜੀ ਆਪਾਂ ਫਿਕਸ ਲੈਣੀ ਆ ਕੋਈ ਹੋਲੀ ਬੰਪਰੀ ਆ।
ਬਾਈ ਅੱਜ ਤਾਂ ਹੋਲੀ ਬੰਪਰੀ ਕਰ। ਹਾਂ, 55,000 ਰੁਪਏ ਚੋਂ ਮਾਨਤਾਨ ਕਰ।
ਕਿੰਨਾ ਜੀ? ਆਫਰ ਹੀ ਆ, ਠੀਕ, ਜਿਹੜਾ ਰਹਿ ਗਿਆ ਰਹਿ ਗਿਆ, ਸਹੀ ਗੱਲ ਹੈ।
ਹਾਂ, ਆਫਰ ਹੀ ਅੱਜ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ।
18 ਕਿਲੋ ਦੁੱਧ ਬਹੁਤ ਹੁੰਦਾ ਜੀ।
ਹਾਂ ਲੈ ਜੈਲੀ ਲੈ,
55,000 ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ।
ਨਾੜੂਆ ਨਾਲ ਆ ਕੱਚਾ ਬਾਈ ਆਵੇ ਲੈ।
ਬੱਚੇ ਦਾ ਨਾੜੂਆ ਵੀ ਨਾਲ ਆ, ਚੈੱਕ ਕਰ ਸਕਦੇ ਆ। 2 ਨੰਬਰ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਇਹ ਸੂਆ ਪਹਿਲਾ ਸੂਈ ਆਈ, ਮੂੰਹੋਂ 6 ਦੰਦ ਆ, ਦੂਜੇ ਵਾਸਤੇ 4.5 ਮਹੀਨਿਆਂ ਦੀ ਗੱਭਣ ਚੈੱਕ ਵਾ।
ਦੂਜੇ ਵਾਸਤੇ ਦੁੱਧ ਕਿੰਨਾ ਤਿਆਰ ਆ ਜੀ?
ਦੁੱਧ 7 ਕਿਲੋ 6 ਕਿਲੋ ਕੋਈ ਮੰਨ ਗਿਆ।
ਥਣਾ ਦੀ ਡਨ ਆ ਜੀ?
ਹਾਂ, ਥਣਾ ਥੁਣਾ ਲਿਓ ਲੈ, ਜਿਵੇਂ ਮਰਜ਼ੀ ਜਾਲੀ ਠੰਡੀ।
ਬੇਫਿਕਰ ਹੋ ਜਾਏ ਜੀ ਕੋਈ। ਤੋੜ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਪਹਿਲਾ ਸੂਈ ਆ, ਦੂਜੇ ਸੂਏ ਵਾਸਤੇ 4.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਬਾਕੀ ਥਣਾ ਦੇ ਸਾਈਜ਼ ਵੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ, ਸੋਹਣੇ ਆ।
ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ। ਬਾਕੀ ਚੈੱਕ ਕਰ ਲਓ ਜੀ, ਕ੍ਰੋਸ ਅੰਗ ਆ ਇਹ ਵੀ, ਦੁੱਧ ਸੰਘਣਾ ਹੋਊਗਾ, ਫੈਟ ਇਹਦੀ ਵੀ ਚੰਗੀ ਆਊਗੀ, ਚੰਗੀ ਆ ਵੈੜ ਵੀਰੇ, ਸਾਂਭਣ ਵਾਲੀ ਆ, ਅੱਗੇ ਨੂੰ ਵਾਧੇ ਵਾਲੀ ਆ। ਦੁੱਧ 7 ਕਿਲੋ ਆ, ਤੁਸੀਂ 6 ਮੰਨ ਕੇ ਆ ਜਿਓ। ਮੇਰੀ ਸਪੈਸ਼ਲ ਬੇਨਤੀ ਆ ਕਿ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਕਰਵਾ ਕੇ ਲੈ ਜਾਓ।
ਮੂੰਹੋਂ ਵੀ 6 ਦੰਦ ਆ ਵੀਰੇ।
ਠੀਕ ਹੈ ਵੀਰੇ, ਤੇ ਡਿਮਾਂਡ ਜੀ ਇਹਦੀ?
ਡਿਮਾਂਡ ਲੋਕੀ ਮੰਗੀ ਤਾਂ ਬਹੁਤ ਜਾਂਦੇ ਯਾਰ, ਆਪਾਂ 32,500 ਤੋਂ ਮਾਨ ਤਾਨ ਕਰ। ਹਾਂ,
32,500 ਜਾਇਜ਼ ਡਿਮਾਂਡ ਆ, ਬਿਲਕੁਲ ਜਾਇਜ਼ ਡਿਮਾਂਡ ਆ ਜੀ।
ਠੰਡੀ ਠੁੰਡੀ ਬਹੁਤ ਆ।
32,500 ਰੁਪਏ ਚੋਂ ਮਾਣ ਤਾਣ ਹੋ ਜਾਊਗਾ ਜੀ। ਬਾਕੀ ਨੰਬਰ ਸਕਰੀਨ ਤੇ ਚੱਲੂਗਾ। ਅੱਗੇ ਵੀਰੇ ਨਗ ਆ ਗਿਆ 3 ਨੰਬਰ, ਸੂਆ ਕਿੰਨਵਾਂ ਜੀ?
ਇਹ ਸੂਆ ਵੀਰੇ ਦੂਜਾ ਸੂਈ ਆ, ਮੂੰਹੋਂ 6 ਦੰਦ ਆ।
ਕਦੋਂ ਸੂਈ ਹੈ ਜੀ ਇਹ?
ਆਹ ਘੰਟੇ 2-3 ਹੀ ਹੋਏ ਆ, ਉਹ ਜੇਰ ਪੈ ਗਈ ਆ।
ਬਾਕੀ ਜੇਰ ਪ੍ਰੋਪਰ ਡਨ ਆ।
ਹਾਂ, ਬੱਚਾ ਟੌਪ ਦੀ ਵੱਛੀ ਆ ਵੀਰੇ,
ਬੱਚਾ ਕੀ ਆ? ਬੱਚੀ ਬਾਹਲੀ ਟੌਪ ਦੀ ਆ, ਇੱਕ ਤਾਂ ਟੌਪ ਦੀ ਤਾਂ ਇਹ ਨਿੱਗਰ ਵੀ ਬਹੁਤ ਆ।
ਇਹ ਗੁਲਾਬੀ ਨੋਜ ਵਾਲੀ ਆ,
ਕੁਆਲਿਟੀ ਚੈੱਕ ਕਰੋ, ਸੋਹਣੀ ਫੇਸ ਕੁਆਲਿਟੀ, ਪਿੰਕ ਨੋਜ਼ ਆ, ਟੌਪ ਕੁਆਲਿਟੀ ਦੀ ਬੱਚੀ ਆ।
ਨਿੱਗਰ।
ਸੀਮਨ ਰਿਕਾਰਡ ਕੋਈ ਪਤਾ ਬੱਚੀ ਦਾ ਜੀ?
ਨਹੀਂ ਬਾਈ, ਆਪਾਂ ਐਵੇਂ ਕਹਿ ਦਈਏ, ਜਿਹੜੇ ਸਮਝ ਵਾਲੇ ਵੀਰ ਆ ਉਹ ਲੈ ਲੈਣਗੇ।
ਠੀਕ ਆ ਜੀ, ਆਪੇ ਉਹਨਾਂ ਨੇ ਪਰਖ ਕਰ ਹੀ ਲੈਣੀ ਆ।
ਹਾਂ ਹਾਂ,
ਇਹ ਵੀ ਗੱਲ ਬਾਈ ਦੀ ਸਹੀ ਆ ਬਈ, ਆਪਾਂ ਨਹੀਂ ਕਹਿੰਦੇ ਕਿ ਤੁਸੀਂ ਜਿਹੜਾ ਮਰਜ਼ੀ ਮੰਨ ਲਓ, ਬਾ ਕੋਈ ਗੱਲ ਨਹੀਂ ਵੀਰੇ, ਬੈਠੀ ਰਹਿਣ ਦਿਓ ਜੀ।
ਉਹ
ਲਓ ਜੀ ਚੈੱਕ ਕਰੋ ਬੱਚੀ ਦੀ ਕੁਆਲਿਟੀ, ਪਿੰਕ ਨੋਜ਼, ਛੋਟਾ ਜਿਹਾ ਕੰਮ।
5 ਕਿਲੋ ਨੂੰ ਬੋਲਾ ਚੋਂਦਾ ਵੀਰੇ।
ਠੀਕ ਆ, 5 ਕਿਲੋ ਬੋਲਾ ਕੱਢਤਾ।
ਹਾਂ, ਕੱਢਤਾ ਵਾ।
ਠੀਕ ਹੈ ਵੀਰੇ, ਥਣਾ ਦੀ ਡਨ ਆ ਜੀ।
ਹਾਂ, ਥਣਾ ਥੁਣਾ ਲਿਓ 20 ਪਲੱਸ ਚਾਹੀਦਾ ਵੀਰੇ।
ਕਿੰਨਾ ਬਾਜੂ ਵੀਰੇ ਦੁੱਧ? ਠੀਕ ਆ, ਠੰਡੀ ਸੀਲ ਆ ਜੀ, ਤੋੜ ਕੇ ਦਿਖਾ ਦਿਓ ਵੀਰੇ।
ਠੰਡੀ ਸੀਲ ਪੂਰੀ,
ਸੂਆ ਬਾਈ ਦੱਸਦਾ ਦੂਜਾ ਸੂਈ ਆ, ਬਸ ਬਿਲਕੁਲ ਤਾਜੀ ਸੂਈ ਆ।
6 ਦੰਦ ਦਾ, ਮੂੰਹ ਰੀਜਨਲ,
ਬੱਚਾ ਮਗਰ ਵੱਛੀ ਆ ਟੌਪ ਦੀ, ਜੇਰ ਡਨ ਆ, ਬੱਚੀ ਪੂਰੀ ਸਨੱਖ ਪੂਣਾ, ਟੌਪ ਕੁਆਲਿਟੀ, ਚੰਗੀ ਬਰੀਡ ਦੀ ਆ। ਤੇ 5 ਕਿਲੋ ਵੀਰੇ ਬੋਲਾ ਕੱਢਿਆ ਤੇ ਹੁਣ ਵੀ ਗਵੈੜ ਤੋਂ ਤੁਰਿਆ ਨਹੀਂ ਜਾਂਦਾ, ਐਂਡ ਹਵਾਨਾ ਫਸਿਆ ਪਿਆ ਪੱਟਾਂ 'ਚ।
ਆਪ ਵੀ ਪੂਰੀ ਚੰਗੀ ਆ ਬੈੜ,
ਬੈਕ ਸਾਈਡ ਨੂੰ ਵੀ ਧੱਕ ਬਹੁਤ ਆ ਤੇ ਅਗਾੜੀ 'ਚ ਵੀ ਦੁੱਧ ਕਰਮ ਵਾਲੀ ਦੇ ਚੰਗਾ ਹੋਊ, ਕਿਉਂਕਿ ਧੁੰਨੀ ਤੋਂ ਲੈ ਕੇ ਹਵਾਨਾ ਸਟਾਰਟ ਹੋ ਜਾਂਦਾ। ਹਵਾਨਾ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ। ਥਣ ਕੱਲਾ ਕੱਲਾ ਨਿਖੜਵਾ, ਥਣ ਚੈੱਕ ਕਰ ਲਓ, ਫੋਟ ਸ਼ੰਕ ਭੋਰਾ ਵੀ ਨਹੀਂ ਜੀ। ਬੈਕ ਸਾਈਡ ਨੂੰ ਹਵਾਨਾ ਤੇ ਅੱਗੇ ਨੂੰ ਧੱਕ ਚੈੱਕ ਕਰੋ, ਗਿੱਠ ਵਾਂਗੂ ਤਾਂ ਅੱਗੇ ਨੂੰ ਫਿਰਦਾ ਮੂਹਰਲੇ ਥਣ ਤੋਂ। ਬਾਕੀ ਧੁੰਨੀ ਤੋਂ ਲੈ ਕੇ ਸਟਾਰਟ ਹੁੰਦਾ, ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ, ਚੰਗੀ ਆ ਵੈੜ। ਮੇਨ ਗੱਲ ਜੇਰ ਡਨ ਆ ਜੀ, ਤੇ ਬੱਚਾ ਵੀ ਪੂਰਾ ਤੁਹਾਨੂੰ ਟੌਪ ਦਾ ਮਿਲਣਾ।
ਬੱਚਾ ਪੂਰਾ ਟੌਪ ਦਾ ਜਮਾ
ਕੀ ਡਿਮਾਂਡ ਆ ਜੀ ਇਹਦੀ?
ਵੀਰੇ। ਇਹੋ ਜਿਹੇ ਲੋਕ 75 80 ਮੰਗੀ ਜਾਂਦੇ, ਆਪਾਂ 70,000 ਤੋਂ ਮਾਨ ਤਾਨ ਕਰਾਂਗੇ।
70,000 ਚੋਂ ਜਾਇਜ਼ ਡਿਮਾਂਡ ਆ, ਹੋਲੀ ਬੰਪਰੀ ਆ, ਜਾਇਜ਼ ਡਿਮਾਂਡ ਆ।
ਹਾਂ, ਆ ਜਾਓ, ਓਨਲੀ ਬੰਪਰ ਹੀ ਆ ਵੀਰੇ।
ਬਾਈ ਕਹਿੰਦਾ 70,000 ਰੁਪਏ ਚੋਂ ਮਾਣ ਤਾਣ ਕਰ ਦਾਂਗੇ ਜੀ।
ਆ ਮੇਰਾ ਬਾਈ 55 60 ਵਾਲਾ ਫੋਨ ਨਾ ਲਾਵੇ।
ਠੀਕ ਹੈ ਜੀ, 55-60 ਵਾਲਾ ਬਾਈ ਕਹਿੰਦਾ ਆਪਾਂ ਨੂੰ ਫੋਨ ਨਾ ਲਾਵੇ, 70,000 ਰੁਪਏ ਚੋਂ ਮਾਣ ਤਾਣ ਹੋ ਜਾਊਗਾ। ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।